ਜਲੰਧਰ ਦੇ ਰਹਿਣ ਵਾਲੇ ਰਚਿਤ ਅਗਰਵਾਲ ਨੇ ਜੇਈ ਮੈਨ ਦੇ ਵਿੱਚ ਟੌਪ ਕੀਤਾ ਹੈ ਬਦਵਾਰ ਦੇ ਰਾਤ ਲਾਨਣੇ ਦੇ ਨਤੀਜਿਆਂ ਤੋਂ ਬਾਅਦ ਰਚਿਤ ਅਗਰਵਾਲ ਨੇ ਜੇਈ ਦੇ ਵਿੱਚ ਚੋਟੀ ਦੇ ਵਿੱਚ 100 ਪਰਤੀਸ਼ਤ ਨੰਬਰ ਲੈ ਕੇ ਆਪਣੇ ਮਾਪਿਓ ਦਾ ਨਾਮ ਵਧਾਇਆ ਉਸ ਦਾ ਮੰਨਣਾ ਹੈ ਕਿ ਕਾਬਿਆਂਪ ਹੋਣ ਦੇ ਲਈ ਪ੍ਰੇਰਣਾ ਛੋਟੀਆਂ ਚੀਜ਼ਾਂ ਤੋਂ ਲੈਣੀ ਚਾਹੀਦੀ ਹੈ ਰਚਿਤ ਨੇ ਕਿਹਾ ਕਿ ਪ੍ਰੀਖਿਆ ਦੀ ਤਿਆਰੀ ਕਰਦੇ ਸਮੇ ਉਸਨੇ ਪੂਰਾ ਧਿਆਨ ਦਿੱਤਾ ਤੇ ਉਸ ਦੇ ਵੱਲੋਂ ਸੋਸ਼ਲ ਮੀਡੀਆ ਅਕਾਊਂਟ ਜਿਵੇਂ ਕਿ ਇੰਸਟਾਗ੍ਰਾਮ ਸਨੈਪਚੈਟ ਅਕਾਊਂਟ ਪੂਰੀ ਤਰ੍ਹਾਂ ਆਪਣੇ ਫੋਨ ਤੋਂ ਡਿਲੀਟ ਕਰ ਦਿੱਤੇ ਸਨ ਰਚਿਤ ਨੇ ਕਿਹਾ ਉਸ ਦੀ ਇੰਜੀਨੀਅਰਿੰਗ ਨੂੰ ਅੱਗੇ ਵਧਾਉਣ ਦੇ ਲਈ ਕੋਈ ਯੋਜਨਾ ਨਹੀਂ ਸੀ ਤਾਂ ਉਸਨੇ 10ਵੀਂ ਜਮਾਤ ਤੱਕ ਜ਼ਿਆਦਾ ਅਧਿਐਨ ਨਹੀਂ ਕੀਤਾ ਸੀ ਅਜਿੱਤ ਨੇ ਕਿਹਾ ਕਿ ਪ੍ਰੇਰਣਾ ਛੋਟੀਆਂ-ਛੋਟੀਆਂ ਗਲਤੀਆਂ ਲੈਣੀ ਪੈਂਦੀ ਹੈ ਇਹ ਚੀਜ਼ਾਂ ਕੁਝ ਵੀ ਹੋ ਸਕਦੀਆਂ ਨੇ ਰਜੇ ਦੇ ਮਾਤਾ-ਪਿਤਾ ਵੀ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ ਤੇ ਅਧਿਆਪਕਾਂ ਦੇ ਵੱਲੋਂ ਵੀ ਇਸ ਮੁੰਡੇ ਨੂੰ ਸ਼ਾਬਾਸ਼ੀ ਦਿੱਤੀ ਜਾ ਰਹੀ ਹੈ ਤੁਸੀਂ ਵੀ ਵੇਖੋ ਕਿੰਜ ਇਸ ਨੌਜਵਾਨ ਦੇ ਵੱਲੋਂ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਗਿਆ ਤੇ ਉਸ ਤੋਂ ਬਾਅਦ ਇਸਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿ ਕੁਝ ਕਿਹਾ ਬਿਊਰੋ ਰਿਪੋਰਟ ਹੈ ਆਰਟੀਵੀ ਤੇ ਪੰਜਾਬ ਰਿਆਣਾ ਲਾਈਵ ਹਾਂ ਹੰਜ ਕੀ ਨਾਮ ਹੈ ਤੁਹਾਡਾ ਜੇਈ ਦੇ ਵਿੱਚ ਤੁਸੀਂ ਟਾਕ ਕੀਤਾ ਹੈ ਕਿਵੇਂ ਦੀ ਫੀਲਿੰਗ ਹੈ ਮੇਰਾ ਨਾਮ ਰਚਿਤ ਕਰਵਾ ਲਿਆ ਤੇ ਬਹੁਤ ਵਧੀਆ ਫੀਲਿੰਗ ਹੈ ਮੈਂ ਬਹੁਤ ਓਵਰਵੈਲਮ ਫੀਲ ਕਰਦਾ ਪਿਆ ਬਹੁਤ ਚੰਗੀ ਫੀਲਿੰਗ ਹੈ ਚਲਨ ਜਤ ਕਿਹੜੇ ਇੰਸਟੀਟਿਊਟ ਤੋਂ ਤੁਸੀਂ ਤਿਆਰੀ ਕੀਤੀ ਹੈ ਤੇ ਕਿਵੇਂ ਦਾ ਰੋਲ ਮੈਨੂੰ ਐਕਸਪੀਰੀਅੰਸ ਮੈਂ ਆਕਾਸ਼ ਇੰਸਟੀਟਿਊਟ ਜਲੰਧਰ ਤੋਂ ਤਿਆਰੀ ਕੀਤੀ ਹੈ ਤਾਂ ਮੇਰਾ ਐਕਸਪੀਰੀਅੰਸ ਤਾਂ ਬਹੁਤ ਵਧੀਆ ਰਿਹਾ ਪ੍ਰੋਪਰ ਗਾਈਡੈਂਸ ਮਿਲੀ ਹੈ ਮੈਨੂੰ ਕਿ ਕੀ ਕੀ ਕਰਨਾ ਕਿ ਕੀ ਨਹੀਂ ਕਰਨਾ ਤੇ ਹਰ ਇੱਕ ਸਟੈਪ ਵਿੱਚ ਸਾਥ ਖੜੇ ਰਹੇ ਕਿਚਾ ਕੋਈ ਵੀ ਕੰਮ ਕਰਦਾ ਤਾਂ ਫੋਕਸਡ ਰਹਿਣਾ ਸਭ ਤੋਂ ਜ਼ਰੂਰੀ ਹੁੰਦਾ ਫੋਕਸਡ ਰਹਿਣ ਦੇ ਲਈ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਤੁਸੀਂ ਛੱਡੋ ਫੋਕਸ ਮਤਲਬ ਮੈਂ ਸਾਰੇ ਆਪਣੇ ਇੰਸਟਾਗ੍ਰam ਸਨੈਪਚੈਟ ਵਗੈਰਾ ਤਾਂ ਡਿਲੀਟ ਕਰਤਾ ਕਿਉਂਕਿ ਮੈਨੂੰ ਪਹਿਲਾਂ ਹੀ ਦਿਗਿਆ ਸੀ ਕਿ ਇਹਦੇ ਨਾਲ ਮੇਰਾ ਫੋਕਸ ਨਹੀਂ ਬਣਨਾ ਤੇ ਬਸ ਮੈਡੀਟੇਸ਼ਨ ਕੀਤੀ ਯੋਗਾ ਥੋੜਾ ਬੋਤਾ ਕੀਤਾ ਤਾਂ ਉਹਦੇ ਨਾਲ ਫੋਕਸ ਡਵੈਲਪ ਹੋਇਆ ਮੇਰਾ ਕਿੰਨੇ ਪਰਸੈਂਟ ਮਾਰਕਸ ਆਏ ਨੇ ਤੁਹਾਡੇ 100 ਪਰਸੈਂਟਾਈਲ ਆਇਆ ਹੈ Uh, 100 परसेंटाइल ਆਇਆ ਮੇਰਾ ਤੇ ਫੈਮਲੀ ਦੀ سپورਟ ਕਿਵੇਂ ਦੀ ਰਹੀ ਸਭ ਤੋਂ ਜ਼ਿਆਦਾ سپورਟ ਕਿਨੇ ਕਿਸ ਦੀ ਸਭ ਤੋਂ ਜ਼ਿਆਦਾ سپورਟ ਮੇਰੇ ਪਾਪਾ ਤੇ ਮੰਮਾ ਨੇ ਕੀਤੀ ਹੈ ਤੇ ਜੇ ਕੋਈ ਕਦੇ ਵੀ ਟੀਵੀ ਚੱਲਦਾ ਪਿਆ ਘਰ ਤੇ ਤਾਂ ਮੰਮਾ ਨੇ ਆ ਕੇ ਬੰਦ ਕਰ ਦੇਣਾ ਉਹਨੂੰ ਤੇ ਕੁਝ ਵੀ ਕੋਈ ਵੀ ਡਿਸਟਰਬੈਂਸ ਕਿਹੜੇ ਵੀ ਗੈਸਟ ਆ ਗਏ ਤਾਂ ਦੂਜੇ ਪਾਸੇ ਲੈ ਜਾਣਾ ਕਿ ਇੱਧਰ ਬੱਚਾ ਪੜਦਾ ਪਿਆ ਤੇ ਫਸਟ ਟਾਈਮ ਇਗਜ਼ਾਮ ਦਿੱਤਾ ਸੀ ਜਈ ਦਾ ਹਾਂ ਇੱਕ ਅਟੈਂਪਟ ਜਨਵਰੀ ਚ ਦਿੱਤਾ ਤਾਂ ਹੁਣ ਇੱਕ ਅਟੈਂਪਟ April ਚ ਹੋਇਆ ਕਿ ਹੋਰ ਵੀ ਜਿੰਨੇ ਸਟੂਡੈਂਟਸ ਦੇਖ ਰਹੇ ਨੇ ਜਿਨ੍ਹਾਂ ਨੇ JEE ਦੀ ਪ੍ਰੈਪਰੇਸ਼ਨ ਕਰਨੀ ਹੈ ਕੀ ਮੈਸੇਜ ਹੈ ਤੁਹਾਡਾ ਮੈਸੇਜ ਤਾਂ ਆਈ ਹੈ ਕਿ ਡਿਸਕੰਫਰਟ ਨੂੰ ਚੇਸ ਕਰੋ ਤੁਸੀਂ ਤੇ ਹਾਰਡ ਵਰਕ ਤੋਂ ਡਰਨਾ ਨਹੀਂ ਹੈ ਹਾਰਡ ਵਰਕ ਕਰਨਾ ਤੇ ਆਪਣੇ ਲਈ ਵੀ ਟਾਈਮ ਕੱਢਣਾ ਵਿੱਚੇ ਜੇ ਆਪਣੇ ਲਈ ਟਾਈਮ ਕੱਢੋਗੇ ਤਾਂ ਮਾਈਂਡ ਰਿਲੈਕਸ ਰਹੂਗਾ ਤਾਂ ਪੇਪਰ ਵਿੱਚ ਅੰਗੀ ਤਰ੍ਹਾਂ ਜਾਣਾ ਤਾਂ